ਪੰਜਾਬ ਵਿੱਚ ਹੁਣ ਮਿਲੱਟਸ ਭਾਵ ਮੂਲ ਅਨਾਜਾਂ ਦੀ ਕਾਸ਼ਤ ਵਪਾਰਕ ਪੱਧਰ 'ਤੇ ਕੀਤੀ ਜਾਣ ਲੱਗੀ ਏ। ਇਹ ਮੂਲ ਅਨਾਜ ਮੁੱਢ ਕਦੀਮ ਤੋਂ ਹੀ ਸਾਡੀ ਖੁਰਾਕ ਦਾ ਅਹਿਮ ਹਿੱਸਾ ਰਹੇ ਹਨ। ਸਾਡੇ ਸਰੀਰ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗ ਰਹੀਆਂ ਹਨ, ਜਿਨ੍ਹਾਂ ਦੇ ਇਲਾਜ ਵਜੋਂ ਡਾਕਟਰਾਂ ਵੱਲੋਂ ਮਿਲੱਟਸ ਭਾਵ ਮੋਟੇ ਅਨਾਜ ਖਾਣ ਦੀ ਸਲਾਹ ਦਿੱਤੀ ਜਾਂਦੀ ਏ। ਮੂਲ ਅਨਾਜ ਦੀ ਕਾਸ਼ਤ ਕਈ ਕਿਸਾਨਾਂ ਦੁਆਰਾ ਵੱਡੇ ਪੱਧਰ 'ਤੇ ਕਰਕੇ ਚੰਗੀ ਆਮਦਨ ਪ੍ਰਾਪਤ ਕੀਤੀ ਜਾ ਰਹੀ ਏ।
ਮੈਂ Doctor Inderpreet Dhaliwal, senior plant breeder, ਮੈਂ ਮਿਲਟਸ 'ਤੇ ਕੰਮ ਕਰਦੀ ਹਾਂ। ਮਿਲਟਸ ਅਸੀਂ ਸਾਰੇ ਹੀ ਜਾਣਦੇ ਹਾਂ, ਉਹਨਾਂ ਨੂੰ ਮੂਲ ਅਨਾਜ ਵੀ ਕਿਹਾ ਜਾਂਦਾ ਕਿਉਂਕਿ ਸਾਡੇ ਪੁਰਖੇ ਸਾਰੇ ਉਹ ਜ਼ਿਆਦਾਤਰ ਉਹੀ ਖਾਂਦੇ ਸੀ। ਕਣਕ ਤੋਂ ਇਲਾਵਾ ਸਾਡੇ ਪੁਰਖੇ ਮਿਲਟਸ ਹੀ ਖਾਂਦੇ ਸੀ। ਅਤੇ ਮਿਲਟਸ ਦੇ ਵਿੱਚ ਆ ਜਾਂਦਾ ਮੇਜਰ ਮਿਲਟਸ, ਮੂਲ ਮਿਲਟਸ, ਜਿਵੇਂ ਕਿ ਜਵਾਰ ਬਾਜਰਾ ਅਸੀਂ ਸਾਰੇ ਹੀ ਜਾਣਦੇ ਹਾਂ, ਅਤੇ ਦੂਜੀ ਕੈਟੇਗਰੀ ਹੈ ਮਾਈਨਰ ਮਿਲਟਸ। ਇਹਦੇ 'ਚ ਆ ਜਾਂਦੇ ਨੇ proso millet, foxtail millet, finger millet, kodo millet, little millet ਅਤੇ ਬਾਰਨਯਾਰਡ ਮਿਲਟ। ਪ੍ਰੋਸੋ ਮਿਲਟ ਨੂੰ ਚੀਨਾ ਕਹਿੰਦੇ ਆ ਅਤੇ ਫੋਕਸਟੇਲ ਮਿਲਟ ਨੂੰ ਅਸੀਂ ਕੰਗਣੀ ਕਹਿੰਦੇ ਹਾਂ, ਫਿੰਗਰ ਮਿਲਟ ਨੂੰ ਰਾਗੀ ਕਹਿੰਦੇ ਹਾਂ ਅਤੇ ਬਾਰਨਯਾਰਡ ਮਿਲਟ ਨੂੰ ਪੀਲੀ ਕੰਗਣੀ ਕਹਿੰਦੇ ਹਾਂ ਅਤੇ ਇਸ ਤਰ੍ਹਾਂ ਲਿਟਲ ਮਿਲਟ ਅਤੇ ਕੋਡੋ ਮਿਲਟ ਨੂੰ ਕੋ ਕੋਦਰਾ ਵੀ ਕਹਿੰਦੇ ਆ। ਇਹਨਾਂ ਅਨਾਜਾਂ ਦੀ ਕਾਸ਼ਤ ਗਰਮੀ ਰੁੱਤ 'ਚ ਹੁੰਦੀ ਆ। ਅਸੀਂ ਕੋਸ਼ਿਸ਼ ਕੀਤੀ ਹੈ, ਪੀ ਏ ਯੂ ਨੇ ਕੋਸ਼ਿਸ਼ ਕੀਤੀ ਹੈ ਕਿ ਕਣਕ ਦੀ ਵਾਢੀ ਤੋਂ ਬਾਅਦ ਅਤੇ ਝੋਨੇ ਦੀ ਬਿਜਾਈ ਤੋਂ ਪਹਿਲਾਂ ਅਸੀਂ ਕੋਈ ਕ੍ਰੌਪ ਤੀਜੀ ਫਾਰਮਰਸ ਨੂੰ ਦੇ ਸਕੀਏ, ਜਿਹਦੇ ਕਰਕੇ ਕਿ ਉਹਨਾਂ ਦਾ ਜਿਹੜੀ ਇਨਕਮ ਹੈ ਉਹ ਥੋੜ੍ਹੀ ਵਧਾਈ ਜਾ ਸਕੇ। ਇਸ ਕਰਕੇ ਸਾਡੇ ਕੋਲੇ ਬਹੁਤ ਜ਼ਿਆਦਾ ਜਰਮ ਪਲਾਜ਼ਮ ਆਇਆ ਸੀ N P P G R Delhi ਤੋਂ, ਉਹ ਅਸੀਂ ਸਾਰਾ ਟੈਸਟ ਕੀਤਾ। ਉਹਦੇ ਆਧਾਰ 'ਤੇ ਦੋ ਫਸਲਾਂ, ਪ੍ਰੋਸੋ ਮਿਲਟ ਚੀਨਾ ਅਤੇ ਫੋਕਸਟੇਲ ਮਿਲਟ ਕੰਗਣੀ, ਇਹ ਦੋ ਫਸਲਾਂ ਨੇ ਜਿਹੜੀਆਂ ਕਿ ਸਮਰ ਸੀਜ਼ਨ 'ਚ ਬਹੁਤ ਅੱਛੀ ਤਰ੍ਹਾਂ ਇਹਨਾਂ ਦੀ ਕਾਸ਼ਤ ਹੋ ਸਕਦੀ ਹੈ। ਇਹਨਾਂ ਨੂੰ ਤੁਸੀਂ ਕਣਕ ਦੀ ਵਾਢੀ ਤੋਂ ਬਾਅਦ ਲਾ ਸਕਦੇ ਹੋ ਅਤੇ ਝੋਨੇ ਦੀ ਜਾਂ ਬਾਸਮਤੀ ਦੀ ਬਿਜਾਈ ਤੋਂ ਪਹਿਲਾਂ, ਮੀਂਹ ਸ਼ੁਰੂ ਹੋਣ ਤੋਂ ਪਹਿਲਾਂ ਇਹਨਾਂ ਨੂੰ ਇਹਨਾਂ ਦੀ ਵਾਢੀ ਕੀਤੀ ਜਾ ਸਕਦੀ ਹੈ। ਇਹਨਾਂ ਦਾ ਪੀ ਏ ਯੂ ਨੇ ਇੱਕ ਪ੍ਰੋਸੋ ਮਿਲਟ ਦੀ ਵਰਾਇਟੀ ਰਿਲੀਜ਼ ਵੀ ਕੀਤੀ ਹੈ, ਪੰਜਾਬ ਚੀਨਾ ਵਨ, ਉਹ ਕਾਸ਼ਤ ਅਵੇਲੇਬਲ ਹੈ ਸਾਰੇ ਸੀਡ ਸ਼ਾਪਸ 'ਚ ਅਤੇ ਮਿਲਟ ਕਿੱਟ ਵੀ ਬਣਾਈ ਹੈ ਪੀ ਏ ਯੂ ਨੇ, ਜਿਹਦੇ 'ਚ ਸਿਫਾਰਿਸ਼ ਕੀਤੀਆਂ ਗਈਆਂ ਕਿਸਮਾਂ ਪ੍ਰੋਸੋ ਮਿਲਟ, ਜਵਾਰ ਤੇ ਬਾਜਰਾ ਦੀਆਂ ਪਾਈਆਂ ਗਈਆਂ ਨੇ ਘਰੇਲੂ ਵਰਤੋਂ ਵਾਸਤੇ। ਤੇ ਇੱਕ ਹੋਰ ਫਸਲ ਹੈ ਫੌਕਸਟੇਲ ਮਿਲਟ, ਜਿਹਨੂੰ ਅਸੀਂ ਕੰਗਣੀ ਕਹਿੰਦੇ ਹਾਂ, ਤੇ ਉਹਦੀ ਵੀ ਇੱਕ ਕਿਸਮ ਐਤਕੀ ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ, ਜਿਹੜੀ ਫਿਰ ਤੋਂ ਸਮਰ ਸੀਜ਼ਨ ਲਈ ਬਹੁਤ ਫਾਇਦੇਮੰਦ ਹੈ। ਇਹ ਤੋਂ ਇਲਾਵਾ ਬਾਕੀ ਜਿੰਨੀਆਂ ਵੀ ਸਾਰੀ ਕ੍ਰੌਪਸ ਨੇ, ਨਾਲੇ ਪ੍ਰੋਸੋ ਤੇ ਫੌਕਸਟੇਲ ਮਿਲਟ, ਇਹਨਾਂ ਨੂੰ ਗਰਮੀ ਰੁੱਤ ਦੇ ਵਿੱਚ ਵੀ ਕਾਸ਼ਤ ਕੀਤਾ ਜਾ ਸਕਦਾ। ਇਹ ਪੱਕਣ ਲਈ ਸੱਤਰ ਤੋਂ ਅੱਸੀ ਦਿਨ ਤੱਕ ਦਾ ਸਮਾਂ ਲੈਂਦੀਆਂ ਨੇ। ਮੀਂਹਾਂ 'ਚ ਜੇ ਇਹਨਾਂ ਨੂੰ ਲਾਇਆ ਜਾਵੇ, ਇਹਨਾਂ ਦੀ ਕਾਸ਼ਤ ਕੀਤੀ ਜਾਵੇ, ਤਾਂ ਇਹ ਇਹਨਾਂ ਨੂੰ ਪਾਣੀ ਦੀ ਬਹੁਤ ਹੀ ਘੱਟ ਲੋੜ ਪੈਂਦੀ ਹੈ। ਬਟ ਹਾਂ, ਤੁਹਾਨੂੰ ਗੋਡੀ ਦਾ ਧਿਆਨ ਰੱਖਣਾ ਪਊਗਾ, ਇੱਕ ਜਾਂ ਦੋ ਵਾਰੀ ਤੁਹਾਨੂੰ ਕਰਨੀ ਪਊਗੀ, ਕਿਉਂਕਿ ਇਹਨਾਂ 'ਚ ਵੀਡਸ ਦੀ ਬਹੁਤ ਪ੍ਰੋਬਲਮ ਆਉਂਦੀ ਹੈ। ਤੇ ਦੂਜੀ ਗੱਲ ਇਹ ਕਿ ਖਾਣ ਲਈ ਵੀ ਮਿਲਟਸ ਬਹੁਤ ਫਾਇਦੇਮੰਦ ਨੇ ਉਹਨਾਂ ਪੇਸ਼ੈਂਟਸ ਲਈ ਜਿਨ੍ਹਾਂ ਨੂੰ ਲਾਈਫ ਸਟਾਈਲ ਡਿਜ਼ੀਜ਼ਸ ਨੇ, ਜਿਵੇਂ ਕਿ ਹਾਰਟ ਦੀ ਬਿਮਾਰੀ ਜਾਂ ਬਲੱਡ ਪ੍ਰੈਸ਼ਰ ਦੀ ਬਿਮਾਰੀ, ਸ਼ੂਗਰ ਦੀ ਬਿਮਾਰੀ। ਤੇ ਅੱਜ ਕੱਲ੍ਹ ਬਹੁਤ ਵੇਖਣ ਨੂੰ ਆ ਰਿਹਾ ਕਿ ਲੋਕੀ ਗਲੂਟਨ ਅਲਰਜਿਕ ਬਹੁਤ ਹੋ ਰਹੇ ਨੇ। ਵੀ ਕਣਕ ਦੇ ਵਿੱਚ ਇੱਕ ਪ੍ਰੋਟੀਨ ਹੁੰਦਾ ਗਲੂਟਨ, ਉਹਦੇ ਕਰਕੇ ਲੋਕੀ ਬਹੁਤ ਜ਼ਿਆਦਾ ਅਲਰਜਿਕ ਹੋ ਰਹੇ ਨੇ, ਤਾਂ ਜੋ ਉਹਨਾਂ ਦਾ ਜਿਹੜਾ ਡਾਈਜੈਸਟਿਵ ਸਿਸਟਮ ਹੈ ਉਹ ਬਹੁਤ ਅਪਸੈਟ ਰਹਿੰਦਾ ਹੈ। ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੇ ਮਿਲਟਸ ਨੇ ਉਹ ਸਾਰੇ ਗਲੂਟਨ ਫਰੀ ਨੇ। ਇਹਨਾਂ 'ਚ ਵਾਈਟਮਿਨਸ, ਮਿਨਰਲਸ ਜਿਵੇਂ ਕਿ ਜ਼ਿੰਕ ਤੇ ਆਇਰਨ ਦੀ ਬਹੁਤ ਜ਼ਿਆਦਾ ਮਾਤਰਾ ਪਾਈ ਜਾਂਦੀ ਹੈ। ਇਹ ਸਾਡੇ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਵੀ ਹੁੰਦੇ ਨੇ। ਇਹਨਾਂ ਦੀ ਕਾਸ਼ਤ ਦੀ ਜੇ ਮੈਂ ਇੱਕ ਹੋਰ ਗੱਲ ਕਰਾਂ ਤੇ ਜਿਹੜਾ ਬੀਜ ਚਾਹੀਦਾ ਪਰ ਏਕੜ ਦੇ ਹਿਸਾਬ ਨਾਲ, ਉਹ ਤਿੰਨ ਤੋਂ ਚਾਰ ਕਿਲੋ ਪਰ ਏਕੜ ਚਾਹੀਦਾ ਹੈ, ਤੇ ਇਹਨਾਂ ਦੀ ਜਿਹੜੀ ਔਸਤ ਝਾੜ ਹੈ ਉਹ ਪੰਜ ਤੋਂ ਚਾਰ ਕੁਇੰਟਲ ਤੱਕ ਨਿਕਲ ਕੱਢਿਆ ਜਾ ਸਕਦਾ ਹੈ। ਇਹਨਾਂ ਨੂੰ ਖਾਦਾਂ ਦੀ ਬਹੁਤੀ ਜ਼ਿਆਦਾ ਲੋੜ ਨਹੀਂ ਪੈਂਦੀ, ਬਟ ਜੇ ਤੁਸੀਂ ਗਰਮੀ ਰੁੱਤ ਦੇ ਵਿੱਚ, ਸਮਰ ਸੀਜ਼ਨ ਦੇ ਵਿੱਚ ਇਹਨਾਂ ਨੂੰ ਲਾਉਂਗੇ, ਤਾਂ ਤੁਹਾਨੂੰ ਪੰਤਾਲੀ ਕਿਲੋ ਪਰ ਏਕੜ ਦੇ ਹਿਸਾਬ ਨਾਲ ਯੂਰੀਆ ਜ਼ਰੂਰ ਪਾਉਣਾ ਚਾਹੀਦਾ ਹੈ, ਗਰਮੀ ਤੇ ਸਮਰ ਤੇ ਗਰਮੀ ਰੁੱਤ ਦੀ ਦੋਵੇਂ ਫਸਲਾਂ ਲਈ। ਤੇ ਸਮਰ ਸੀਜ਼ਨ ਦੀ ਕ੍ਰੌਪਸ ਜਿੰਨੀਆਂ ਵੀ ਨੇ, ਉਹਨਾਂ 'ਚ ਤੁਹਾਨੂੰ ਪਾਣੀ ਦਾ ਬਹੁਤ ਧਿਆਨ ਰੱਖਣਾ ਪਊਗਾ, ਕਿਉਂਕਿ ਇਹ ਨਾ ਤਾਂ ਜ਼ਿਆਦਾ ਖੜ ਖੜ੍ਹਵਾਂ ਪਾਣੀ ਸਹਿੰਦੀਆਂ ਨੇ ਤੇ ਬਹੁਤ ਜ਼ਿਆਦਾ ਸੋਕਾ ਵੀ ਹੋਵੇ ਉਹ ਵੀ ਨਹੀਂ ਸਹਿੰਦੀਆਂ। ਤੇ ਬਿਜਾਈ ਤੋਂ ਇੱਕਦਮ ਬਾਅਦ ਤੁਸੀਂ ਇੱਕ ਦਿਨ ਬਾਅਦ ਪਾਣੀ ਲਾ ਸਕਦੇ ਹੋ, ਉਹਦੇ ਨਾਲ ਤੁਹਾਡੀ ਜਿਹੜੇ ਬੂਟੇ ਨੇ ਉਹਨਾਂ ਦੀ ਜਰਮੀਨੇਸ਼ਨ ਬਹੁਤ ਵਧੀਆ ਹੋਊਗੀ। ਤੇ ਫਿਰ ਉਹ ਤੋਂ ਬਾਅਦ ਦਸ ਦਸ ਦਿਨਾਂ ਬਾਅਦ ਤੁਸੀਂ ਲੋੜ ਪਏ ਤੇ ਇਹਨਾਂ ਨੂੰ ਪਾਣੀ ਲਾ ਸਕਦੇ ਹੋ। ਸਿਉਂਕ ਤੋਂ ਬਚਾਉਣਾ ਇਹਨਾਂ ਨੂੰ ਬਹੁਤ ਜ਼ਰੂਰੀ ਹੈ, ਉਹਦੇ ਲਈ ਤੁਸੀਂ ਕਲੋਰਪਾਇਰੀਫੋਸ ਯੂਜ਼ ਕਰ ਸਕਦੇ ਹੋ। ਨਾਲ ਹੀ ਜਿਹੜੇ ਕੱਖ ਨੇ ਉਹਨਾਂ ਲਈ ਤੁਸੀਂ, ਜਿਵੇਂ ਮੋਥਾ ਹੈ, ਮੋਥੇ ਲਈ ਤੁਸੀਂ ਐਟਰਾਜ਼ੀਨ ਸਪਰੇਅ ਕਰ ਸਕਦੇ ਹੋ ਪੋਸਟ ਇਮਰਜੈਂਸ। ਬਿਜਾਈ ਤੋਂ ਇੱਕਦਮ ਬਾਅਦ ਪਾਣੀ ਲੱਗੇ ਤੇ ਤੁਸੀਂ ਐਟਰਾਜ਼ੀਨ ਚਾਰ ਸੌ ਐਮ ਐਲ ਪਰ ਏਕੜ ਦੇ ਹਿਸਾਬ ਨਾਲ ਸਪਰੇਅ ਕਰਦੇ ਹੋ। ਤੇ ਬਾਅਦ ਚੋਂ ਜਿਹੜੇ ਵੀ ਨਦੀਨ ਆ ਉਹਨਾਂ ਲਈ ਤੁਸੀਂ ਟੂ ਫੋਰ ਡੀ ਅਮੀਨ ਸਾਲਟ ਇਹ ਵਰਤੋਂ ਕਰ ਸਕਦੇ ਹੋ। ਇਹ ਤਿੰਨ ਚਾਰ ਤਿੰਨ ਤੋਂ ਚਾਰ ਐਮ ਐਲ ਪਰ ਏਕੜ ਦੇ ਹਿਸਾਬ ਨਾਲ ਤੁਸੀਂ ਯੂਜ਼ ਕਰ ਸਕਦੇ ਹੋ।
ਪਿਛਲੇ ਛੇ ਕੁ ਸਾਲ ਤੋਂ ਮੂਲ ਅਨਾਜਾਂ ਦੀ ਖੇਤੀ, ਕੋਧਰਾ ਕੰਗਣੀ, ਸਵਾਂ ਕੁਟਕੀ, ਹਰੀ ਕੰਗਣੀ, ਇਹ ਖੇਤੀ ਮੈਂ ਕਰ ਰਿਹਾ ਹਾਂ। ਔਰ ਇਹ ਜੋ ਅਨਾਜ ਆ, ਇਹ ਸਾਡੇ ਪੁਰਾਤਨ ਅਨਾਜ ਜਿਨ੍ਹਾਂ ਨੂੰ ਆਪਾਂ ਸਾਡੇ ਪੁਰਖਿਆਂ ਵੱਲੋਂ ਵਰਤਿਆ ਜਾਂਦਾ ਸੀਗਾ ਔਰ ਤੰਦਰੁਸਤ ਜੀਵਨ ਜਿਉਂਦੇ ਸੀਗੇ। ਔਰ ਇਹ ਜਿਹੜਾ ਅਨਾਜ ਆ ਕੋਧਰਾ, ਬਾਬੇ ਨਾਨਕ ਦਾ ਜਿਹੜਾ ਭਾਈ ਲਾਲੋ ਦੇ ਘਰ ਪ੍ਰਸ਼ਾਦਾ ਛਕਿਆ ਬਾਬੇ ਨਾਨਕ ਨੇ, ਇਹ ਉਹ ਅਨਾਜ ਆ ਕੋਧਰਾ, ਜਿਹੜਾ ਕਿ ਅਸੀਂ ਪਿਛਲੇ ਛੇ ਸਾਲ ਤੋਂ ਔਰ ਪੰਜਾਬ ਦਾ ਪਹਿਲਾ ਕਿਸਾਨ ਹੋਣ ਦਾ ਮਾਣ ਮਾਣ ਪ੍ਰਾਪਤ ਹੈ, ਅਤੇ ਜਿਨ੍ਹਾਂ ਨੇ ਕਿ ਇਹ ਮੂਲ ਅਨਾਜਾਂ ਦੀ ਖੇਤੀ ਪੰਜਾਬ 'ਚ ਆਰੰਭ ਕੀਤੀ। ਅਤੇ ਇਹ ਜੋ ਖੇਤੀ ਆ, ਇਹ ਮੈਨੂੰ ਅਕਸਰ ਮੇਰੇ ਸਾਥੀ ਪੁੱਛਦੇ ਨੇ ਕਿ ਤੁਸੀਂ ਇਹਨੂੰ ਜਿਹੜਾ ਵਾ ਕਿੱਦਾਂ ਕਿਵੇਂ ਆਰੰਭ ਕੀਤਾ। ਇਹ ਕੋਈ ਮੈਂ ਪਿਛਲੇ ਬਾਰਾਂ ਕੁ ਸਾਲ ਤੋਂ ਕੁਦਰਤੀ ਖੇਤੀ ਕਰਦਾ ਆ ਰਿਹਾ ਔਰ ਪੰਜਾਬ ਦੇ ਔਰ ਇਸ ਤੋਂ ਇਲਾਵਾ ਜਿਹੜੇ ਹੋਰ ਦੇਸ਼ ਦੇ ਹੋਰ ਜਿਹੜੇ ਸੂਬੇ ਆ ਜਿੱਥੇ ਬੀਜ ਮੇਲੇ ਲੱਗਦੇ ਨੇ, ਮੈਨੂੰ ਉੱਥੇ ਜਾਣ ਦਾ ਮੌਕਾ ਮਿਲਦਾ ਰਿਹਾ ਔਰ ਉੱਥੇ ਅਸੀਂ ਜਿਹੜਾ ਵਾ ਇਹਨਾਂ ਅਨਾਜਾਂ ਦੇ ਬੀਜਾਂ ਨੂੰ ਦੇਖਿਆ ਔਰ ਉਹਨਾਂ ਅਨਾਜਾਂ ਨੂੰ ਜਿਹੜਾ ਫਿਰ ਆਪਣੇ ਲਿਆ ਕੇ ਖੇਤਾਂ 'ਚ ਟਰਾਇਲ ਕੀਤਾ। ਅਤੇ ਇਸੇ ਦੌਰਾਨ Indian Institute of Millet Research, ਜਿਹੜਾ ਕਿ ਹੈਦਰਾਬਾਦ ਆਈ ਸੀ ਏ ਆਰ ਦਾ ਇੱਕ ਇੰਸਟੀਚਿਊਟ ਆ, ਜਿਹਦੇ 'ਚ ਇਹਨਾਂ ਮੂਲ ਅਨਾਜਾਂ ਦੀ ਜਿਹੜੀ ਆ ਉਹ ਪੂਰੀ ਰਿਸਰਚ ਕੀਤੀ ਜਾਂਦੀ ਆ, ਅਤੇ ਉੱਥੇ ਜਾਣ ਦਾ ਮੌਕਾ ਮਿਲਿਆ, ਜਿਨ੍ਹਾਂ ਨੇ ਕਿ ਜਦੋਂ ਦੱਸਿਆ ਵੀ ਇਹ ਜਿਹੜਾ ਕੋਧਰਾ ਆ, ਇਹ ਕੋਡੋ ਮਿਲਟ ਨੂੰ ਕੋਧਰਾ ਕਹਿੰਦੇ ਨੇ, ਅਤੇ ਮੇਰਾ ਜਿਹੜਾ ਵਾ ਉਹ ਖੁਸ਼ੀ ਦਾ ਟਿਕਾਣਾ ਨਾ ਰਿਹਾ, ਕਿਉਂਕਿ ਮੈਂ ਬਚਪਨ ਤੋਂ ਇਹ ਆਪਣੀ ਮਾਤਾ ਜੀ ਕੋਲ ਸਾਖੀ ਸੁਣਦਾ ਆ ਰਿਹਾ ਸੀਗਾ ਵੀ ਕੋਧਰਾ ਜਿਹੜਾ ਵਾ ਨਾ ਉਹ ਭਾਈ ਲਾਲੋ ਘਰ ਪ੍ਰਸ਼ਾਦਾ ਬਾਬੇ ਨਾਨਕ ਨੇ ਛਕਿਆ। ਅਤੇ ਅਸੀਂ ਆਪਣੀ ਮਾਤਾ ਜੀ ਕੋਲ ਜਿਹੜੀ ਆ ਨਾ ਮੰਗ ਰੱਖਦੇ ਸੀਗੇ ਵੀ ਸਾਨੂੰ ਵੀ ਜਿਹੜਾ ਵਾ ਨਾ ਉਹ ਕੋਧਰੇ ਦਾ ਪ੍ਰਸ਼ਾਦਾ ਛਕਾਓ, ਲੇਕਿਨ ਉਹ ਮਾਤਾ ਜੀ ਨੇ ਕਿਹਾ ਕਿ ਅਸੀਂ ਤਾਂ ਆਪ ਖੁਦ ਨਹੀਂ ਛਕਿਆ ਔਰ ਨਾ ਹੀ ਕਿਤੇ ਮਿਲਦਾ ਆ। ਅਤੇ ਉਹ ਇੱਕ ਸਵਾਲ ਮਨ 'ਚ ਬਚਪਨ ਦਾ ਜਿਹੜਾ ਸੀਗਾ ਖੜ੍ਹਾ ਸੀਗਾ, ਜਿਹਦਾ ਜਵਾਬ ਉੱਥੇ ਸਾਨੂੰ Indian Institute of Millet Research ਜਾ ਕੇ ਮਿਲਿਆ। ਅਤੇ ਇਹ ਫਿਰ ਆਪਾਂ ਖੇਤੀ ਉਹਦੀ ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਕੀਤੀ ਅਤੇ ਪਹਿਲੀ ਖੇਤੀ ਜਿਹੜੀ ਆ ਉਹਦੇ 'ਚ ਅਸੀਂ ਟਰਾਇਲ ਕੀਤੇ, ਜਿਹਦੇ 'ਚ ਅਸੀਂ ਸਾਡੀ ਫਸਲ ਕੁਝ ਖਰਾਬ ਹੀ ਹੋ ਗਈ ਪਾਣੀ ਦੀ ਵਜ੍ਹਾ ਕਰਕੇ। ਕੋਈ ਸਾਨੂੰ ਨਹੀਂ ਸੀ ਪਤਾ ਵੀ ਇਹ ਫਸਲ ਜਿਹੜੀ ਆ ਇਹ ਜ਼ਿਆਦਾ ਪਾਣੀ ਦੀ ਮਾਰ ਨਹੀਂ ਝੱਲ ਸਕਦੀ, ਲੰਮਾ ਸਮਾਂ ਬਰਸਾਤ ਪਵੇ ਅਤੇ ਇਹ ਫਸਲਾਂ ਜਿਹੜੀਆਂ ਖਤਮ ਹੋ ਜਾਂਦੀਆਂ ਨੇ। ਸੋ ਕੁਛ ਜਿਹੜਾ ਉਹਦੇ 'ਚ ਸਾਨੂੰ ਫਸਲ ਮਿਲੀ। ਉਸ ਤੋਂ ਅਗਲੇ ਸਾਲ ਫਿਰ ਲਗਾਤਾਰ ਆਪਾਂ ਉਹਨੂੰ ਨਿਰੰਤਰ ਇਸ ਜਿਹੜੀ ਆ ਨਾ ਇਹਦੀ ਅਨਾਜਾਂ ਦੀ ਜਿਹੜੀ ਖੇਤੀ ਦੀ ਵਿਧੀ ਜਿਹੜੀ ਆ ਉਹਦੀ ਖੋਜ 'ਚ ਲੱਗੇ ਰਹੇ। ਅਤੇ ਫਿਰ ਦੋ ਹਜ਼ਾਰ ਉੱਨੀ ਵਿੱਚ ਜਦੋਂ ਪੰਜ ਸੌ ਪੰਜਾਹ ਸਾਲਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਜਨਮ ਦਾ ਜਿਹੜਾ ਸੀਗਾ ਪੰਜ ਸੌ ਪੰਜਾਹ ਸਾਲਾ ਐਨੀਵਰਸਰੀ ਸੀ ਉਹਨਾਂ ਦੀ, ਅਤੇ ਉਸ ਸਮੇਂ ਦੌਰਾਨ ਅਤੇ ਅਸੀਂ ਉੱਥੇ ਲੰਗਰ ਜਿਹੜਾ ਵਾ ਉਹ ਕੋਧਰੇ ਦੇ ਪ੍ਰਸ਼ਾਦੇ ਦਾ ਲੰਗਰ ਪਹਿਲੀ ਵਾਰ ਲਗਾ ਲਾਇਆ। ਫਿਰ ਉੱਥੇ ਬਾਬੇ ਨਾਨਕ ਨੇ ਕਿਰਪਾ ਕੀਤੀ, ਆਪਾਂ ਇਹਦੀ ਜਿਹੜੀ ਮੁਹਿੰਮ ਆਰੰਭ ਕੀਤੀ ਹੈ ਕੋਧਰੇ ਦੇ ਬੀਜ ਔਰ ਹੋਰ ਅਨਾਜ ਬੀਜ ਜਿਹੜੇ ਅਨਾਜ ਨੇ, ਕੋਧਰਾ, ਕੰਗਣੀ, ਸਵਾਂਗ, ਕੁਟਕੀ, ਹਰੀ ਕੰਗਣੀ, ਇਹਨਾਂ ਅਨਾਜਾਂ ਨੂੰ ਜਿਹੜਾ ਵਾ ਆਪਾਂ ਉਹ ਬੀਜਾਂ ਨੂੰ ਜਿਹੜਾ ਫ੍ਰੀ ਵੰਡਣ ਦੀ ਸੇਵਾ ਉੱਥੇ ਆਰੰਭ ਕੀਤੀ। ਅਤੇ ਇਹ ਸੇਵਾ ਜਦੋਂ ਅਸੀਂ ਆਰੰਭ ਕੀਤੀ ਆ, ਉਹਦੇ ਵਿੱਚ ਅਸੀਂ ਸਾਡੀਆਂ ਤਿੰਨ ਜਿਹੜੀਆਂ ਬੇਨਤੀਆਂ ਇਹ ਕਿਸਾਨ ਨੂੰ ਕਰਦੇ ਹਾਂ। ਜਿਹੜਾ ਵੀ ਕਿਸਾਨ ਸਾਡੇ ਕੋਲ ਬੀਜ ਲੈਣ ਵਾਸਤੇ ਆਉਂਦਾ ਵਾ ਅਤੇ ਅਸੀਂ ਉਹਨੂੰ ਕਹਿੰਦੇ ਹਾਂ ਵੀ ਤੁਸੀਂ ਇਹਨੂੰ ਜਿਹੜਾ ਵਾ ਨਾ ਉਹ ਪਹਿਲੀ ਤਾਂ ਗੱਲ ਆ ਵੀ ਇਹਦੇ 'ਚ ਕੋਈ ਖਾਦ, ਦਵਾਈ, ਕਿਸੇ ਕਿਸਮ ਦਾ ਜ਼ਹਿਰ ਨਹੀਂ ਵਰਤਣਾ। ਦੂਜਾ ਜਿਹੜਾ ਇਹਦੇ 'ਚ ਬੇਨਤੀ ਹੁੰਦੀ ਸਾਡੀ, ਜਿਵੇਂ ਆਪ ਜੀ ਨੂੰ ਇਹ ਫ੍ਰੀ ਬੀਜ ਮਿਲਿਆ ਵਾ, ਇਹ ਜਿਹੜੀ ਬਾਬੇ ਨਾਨਕ ਦੇ ਜਿਹੜਾ ਕੋਧਰੇ ਦੀ ਮੁਹਿੰਮ 'ਚ ਸ਼ਾਮਲ ਹੋਵੋ ਅਤੇ ਆਪਾਂ ਜਿਹੜਾ ਵਾ ਨਾ ਆਪ ਜੀ ਵੀ ਇਸੇ ਤਰ੍ਹਾਂ ਬੀਜ ਅੱਗੇ ਫ੍ਰੀ ਵੰਡਣੇ ਆ। ਤੀਸਰੀ ਬੇਨਤੀ ਹੁੰਦੀ ਆ ਵੀ ਤੁਸੀਂ ਜਿਹੜੇ ਆ ਉਹ ਜ਼ਮੀਨਾਂ ਦੇ ਮਾਲਕ ਹੋ, ਰਾਜੇ ਹੋ, ਬਾਦਸ਼ਾਹ ਹੋ, ਲੇਕਿਨ ਤੁਸੀਂ ਆਪਣੇ ਘਰ ਆਪਣੇ ਬੱਚਿਆਂ ਨੂੰ ਜਿਹੜਾ ਨਾ ਦੇਖੋ ਕਿਹੜਾ ਅਨਾਜ ਤੁਸੀਂ ਖਵਾ ਰਹੇ ਹੋ। ਜੇ ਆਪਾਂ ਉੱਨੀ ਸੌ ਸੱਠ ਤੋਂ ਪੈਂਹਠ ਤੋਂ ਪੁਰਾਣੀ ਗੱਲ ਕਰੀਏ ਤਾਂ ਦੱਸਦੇ ਨੇ ਵੀ ਸਾਡੇ ਖੇਤਾਂ 'ਚ ਉਦੋਂ ਚਾਲੀ ਪੰਤਾਲੀ ਕਿਸਮ ਦੇ ਜਿਹੜੇ ਅਨਾਜ ਪੈਦਾ ਕੀਤੇ ਜਾਂਦੇ ਸੀਗੇ। ਅੱਜ ਜਿਹੜਾ ਉਹ ਘੱਟ ਕੇ ਸਿਰਫ ਚਾਰ ਪੰਜ ਦੀ ਗਿਣਤੀ ਤੱਕ ਉਹ ਰਹਿ ਗਏ ਨੇ ਅਤੇ ਇਹ ਇੱਕ ਸਾਡੀ ਬਹੁਤ ਵੱਡੀ ਤਰਾਸਦੀ ਆ। ਸੋ ਸਾਨੂੰ ਉਸ ਪਾਸੇ ਨੂੰ ਮੁੜਨ ਵਾਸਤੇ ਜਿਹੜਾ ਵਾ ਨਾ ਇਸ ਅਸੀਂ ਮੁਹਿੰਮ ਦੇ ਮਾਧਿਅਮ ਰਾਹੀਂ ਅਸੀਂ ਸੁਨੇਹੇ ਜਿਹੜੇ ਕਿਸਾਨਾਂ ਤੱਕ ਪਹੁੰਚਾਉਂਦੇ ਹਾਂ ਔਰ ਕਿਸਾਨ ਸਾਡਾ ਸਾਥ ਦਿੰਦੇ ਨੇ। ਇਹ ਜਿਹੜਾ ਕਿਉਂ ਇਹਨਾਂ ਅਨਾਜਾਂ ਵੱਲ ਆਉਣ ਦੀ ਲੋੜ ਪਈ? ਕਿਉਂਕਿ ਅਸੀਂ ਦੇਖਿਆ ਕਿ ਜਿਹੜਾ ਸਾਡਾ ਭੋਜਨ ਦੀ ਪ੍ਰਣਾਲੀ ਆ, ਜਿਹੜਾ ਸਾਡਾ ਸਾਡੇ ਭੋਜਨ ਦੇ ਥਾਲ ਵਿੱਚ ਕਣਕ, ਚਾਵਲ, ਇਹ ਅਨਾਜਾਂ ਦੀ ਬਹੁਤਾਤ ਆ ਔਰ ਇਹਨਾਂ ਅਨਾਜਾਂ ਦੇ ਕਾਰਨ ਅਸੀਂ ਦੇਖਿਆ ਕਿ ਬਹੁਤ ਸਾਰੀਆਂ ਸਮੱਸਿਆਵਾਂ ਸਿਹਤ ਨੂੰ ਘੇਰੀ ਬੈਠੀਆਂ ਨੇ। ਔਰ ਉਹ ਜਦੋਂ ਅਸੀਂ ਇਹਦੀ ਥੋੜ੍ਹੀ ਖੋਜ ਵਿੱਚ ਡੂੰਘੇ ਉਤਰੇ, ਪਤਾ ਲੱਗਾ ਕੋਧਰਾ, ਕੰਗਣੀ, ਸਵਾਂ, ਕੁਟਕੀ, ਹਰੀ ਕੰਗਣੀ, ਇਹ ਅਨਾਜ ਜਿਹੜੇ ਨੇ ਸਾਡੀਆਂ ਆਮ ਜਿਹੜੀਆਂ ਸਾਡੀਆਂ ਪ੍ਰਚਲਿਤ ਬਿਮਾਰੀਆਂ ਉਹਨਾਂ ਨੂੰ ਕੱਟਦੇ ਨੇ। ਇਸ ਤਰੀਕੇ ਦੇ ਨਾਲ ਅਸੀਂ ਦੇਖਿਆ ਕਿ ਇਹ ਜਿਹੜੇ ਅਨਾਜ ਸਾਡੀ ਸਿਹਤ ਵਾਸਤੇ ਲਾਹੇਵੰਦ ਨੇ। ਔਰ ਉਸ ਤੋਂ ਇਲਾਵਾ ਇਹਨਾਂ ਅਨਾਜਾਂ ਦੀ ਖੇਤੀ ਕਰਨ ਦੇ ਨਾਲ ਜਿਹੜਾ ਪੰਜਾਬ ਦੇ ਸਿਰ 'ਤੇ ਇੱਕ ਬਹੁਤ ਵੱਡਾ ਇੱਕ ਭਾਰ ਜਿਹੜਾ ਵਾ ਨਾ ਹਰ ਸਾਲ ਝੋਨੇ ਦਾ ਕਣਕ ਦੀ ਬਿਜਾਈ ਤੋਂ ਕਟਾਈ ਤੋਂ ਬਾਅਦ ਜਿਹੜਾ ਰੌਲਾ ਪੈਂਦਾ ਆ ਕਿ ਪੰਜਾਬ ਨੇ ਜਿਹੜਾ ਵਾ ਨਾ ਉਹ ਧੂੰਆਂ ਜਿਹੜਾ ਵਾ ਉਹ ਸਾਰੇ ਕਰ ਦਿੱਤਾ ਆ, ਪਰਾਲੀ ਨੂੰ ਅੱਗ ਲਾਉਣ ਦਾ ਬੜਾ ਇੱਕ ਇਹ 'ਤੇ ਕਲੰਕ ਲੱਗਦਾ ਆ। ਅਤੇ ਅਸੀਂ ਦੇਖਿਆ ਵੀ ਅਗਰ ਸਾਡੇ ਪੰਜਾ ਕਿਸਾਨ ਇਹ ਇਹਨਾਂ ਖੇਤੀ ਦੇ ਇਹਨਾਂ ਅਨਾਜਾਂ ਦੀ ਖੇਤੀ ਵਾਲੇ ਪਾਸੇ ਆਉਣ ਅਤੇ ਸਾਡੇ ਜਿਹੜੀ ਇਹ ਹੈਗੇ ਨੇ ਇਹਦੇ ਪਰਾਲ ਜਿਹੜੇ ਨੇ ਇਹਨਾਂ ਅਨਾਜਾਂ ਦੇ, ਕੋਧਰਾ, ਕੰਗਣੀ, ਸਵਾਂ, ਕੁਟਕੀ, ਹਰੀ ਕੰਗਣੀ, ਇਹਨਾਂ ਦੇ ਪਰਾਲ ਜਿਹੜੇ ਇੱਕ ਤਾਂ ਜਿਹੜੇ ਸਾਡੇ ਪਸ਼ੂ ਆ ਉਹ ਬਹੁਤ ਸਵਾਦਿਸ਼ਟ ਉਹਨਾਂ ਨੂੰ ਲੱਗਦੇ ਨੇ, ਵਧੀਆ ਤਰੀਕਾ ਤਰੀਕੇ ਨਾਲ ਖਾਂਦੇ ਨੇ। ਦੂਜਾ ਇਹਨਾਂ 'ਚ ਅਨਾ ਇਹਨਾਂ ਅਨਾਜਾਂ ਦੇ ਜਿਹੜੇ ਪਰਾਲ ਵਿੱਚ ਖੁਰਾਕੀ ਤੱਤਾਂ ਦੀ ਬਹੁਤਾਤ ਹੋਣ ਕਰਕੇ ਪਸ਼ੂਆਂ ਦੀ ਸਿਹਤ ਚੰਗੀ ਰਹਿੰਦੀ ਆ। ਉਸ ਤੋਂ ਇਲਾਵਾ ਜਿਹੜਾ ਸਾਡੇ ਪਸ਼ੂ ਨੇ ਉਹਨਾਂ ਦਾ ਦੁੱਧ ਵੱਧਦਾ ਆ। ਇਸ ਤਰੀਕੇ ਨਾਲ ਜੇ ਆਪਾਂ ਇਹਨਾਂ ਖੇਤੀ ਵਾਲੇ ਪਾਸੇ ਨੂੰ ਆਉਂਦੇ ਹਾਂ, ਸਾਡੀ ਇਹ ਸਮੱਸਿਆ ਜਿਹੜੀ ਜਿਹਨੂੰ ਸਟਰਾ ਬਰਨਿੰਗ ਕਹਿੰਦੇ ਨੇ ਇੰਗਲਿਸ਼ ਵਿੱਚ, ਪਰਾਲੀ ਨੂੰ ਅੱਗ ਲਾਉਣ ਦੀ ਸਮੱਸਿਆ, ਇਹ ਬਹੁਤ ਵੱਡੇ ਪੱਧਰ 'ਤੇ ਨੂੰ ਠੱਲ ਪਏਗੀ, ਜਿਹੜਾ ਇੱਕ ਸਮੇਂ ਦੀ ਬਹੁਤ ਵੱਡੀ ਲੋੜ ਆ। ਇਸ ਤੋਂ ਇਲਾਵਾ ਜਿਹੜਾ ਪੰਜਾਬ ਦਾ ਜ਼ਮੀਨ ਹੇਠਲਾ ਪਾਣੀ ਦਾ ਪੱਧਰ ਜਿਹੜਾ ਵਾ ਉਹ ਝੋਨੇ ਝੋਨੇ ਦੀ ਫਸਲ ਕਰਕੇ ਨੀਵਾਂ ਹੁੰਦਾ ਜਾ ਰਿਹਾ ਵਾ। ਉਹ ਜਿਹੜਾ ਸਾਡਾ ਪਾਣੀ ਦਾ ਪੱਧਰ ਜਿਹੜਾ ਵਾ ਉਹ ਵੀ ਇਸ ਇਹਨਾਂ ਦੀ ਖੇਤੀ ਦੇ ਨਾਲ ਰੁਕੇਗਾ ਪੱਧਰ, ਕਿਉਂਕਿ ਇਹ ਜਿਹੜਾ ਸਾਡੀ ਇਹ ਅਨਾਜ ਨੇ, ਇਹਨਾਂ ਨੂੰ ਬਹੁਤ ਹੀ ਘੱਟ ਪਾਣੀ ਦੀ ਲੋੜ ਪੈਂਦੀ ਆ। ਇਹ ਬਰਸਾਤ ਦੇ ਨਾਲ ਸਿਰਫ ਇੱਕ ਅੱਧਾ ਪਾਣੀ ਦੀ ਜ਼ਰੂਰਤ ਪੈਂਦੀ ਆ, ਬਾਕੀ ਸਾਡੇ ਮੌਨਸੂਨ ਦੀ ਜਿੰਨੀਆਂ ਬਰਸਾਤਾਂ ਹੁੰਦੀਆਂ, ਉਹਨਾਂ ਬਰਸਾਤਾਂ ਨਾਲ ਇਹ ਫਸਲ ਜਿਹੜੀ ਹੈ ਬਹੁਤ ਵਧੀਆ ਤਰੀਕੇ ਨਾਲ ਪੱਕ ਕੇ ਤਿਆਰ ਹੋ ਜਾਂਦੀ ਆ। ਇਸ ਤੋਂ ਇਲਾਵਾ ਜਿਹੜੀ ਅਗਲੀ ਇਹਦੇ 'ਚ ਹੋਰ ਸਾਨੂੰ ਜਿਹੜਾ ਇਹਦਾ ਲਾਭ ਹੁੰਦਾ ਇਹਨਾਂ ਅਨਾਜਾਂ ਦਾ ਖੇਤਾਂ 'ਚ ਬੀਜਣ ਨਾਲ, ਸਾਡੇ ਜਿਹੜੀ ਸੋਇਲ ਹੈਲਥ ਆ, ਮਿੱਟੀ ਦੀ ਸਿਹਤ ਆ, ਉਹ ਵੀ ਬਹੁਤ ਉਹਦਾ ਨੀਵੇਂ ਪੱਧਰ ਤੱਕ ਜਾ ਚੁੱਕੀ ਆ, ਕਿਉਂਕਿ ਸਾਡੀ ਮਿੱਟੀ ਦੇ ਵਿੱਚ ਜਿਹੜਾ ਵਾ ਉਹ ਜਿਹੜਾ ਕਾਰਬਨ ਮੈਟਰ, ਜਿਹਨੂੰ ਜੈਵਿਕ ਮਾਦਾ ਕਹਿੰਦੇ ਨੇ, ਉਹਦੀ ਲੋੜ ਸਾਡੇ ਖੇਤ ਵਿੱਚ ਇੱਕ ਤੋਂ ਉੱਪਰ ਹੈ ਹੈਗੀ ਆ, ਜਦ ਕਿ ਸਾਡੇ ਜਦੋਂ ਆਪਾਂ ਸੋਇਲ ਹੈਲਥ ਕਾਰਡ ਦੇਖ ਦੇਖਦੇ ਹਾਂ, ਆਮ ਜਿਹੜਾ ਵੇਖਿਆ ਦਾ ਐਵਰੇਜ ਜਿਹੜੀ ਹੈ ਨਾ ਪੁਆਇੰਟ ਟੂ ਫਾਈਵ, ਪੁਆਇੰਟ ਪੁਆਇੰਟ ਟੂ, ਇਸ ਤੋਂ ਜਿਹੜਾ ਵਾ ਨਾ ਉੱਪਰ ਬਹੁਤ ਘੱਟ ਕਿਸੇ ਖੇਤਾਂ ਦੀ ਹੈਗੀ ਆ। ਅਤੇ ਜਦ ਕਿ ਪਿਛਲੇ ਕੋਈ ਦਸ ਬਾਰਾਂ ਸਾਲ ਤੋਂ ਕੁਦਰਤੀ ਖੇਤੀ ਕਰਦੇ ਆ ਰਹੇ ਹਾਂ, ਸਾਡੇ ਖੇਤਾਂ ਦੀ ਜਿਹੜੀ ਆ ਸੋਇਲ ਦੀ ਕਾਰਬਨ ਜਿਹੜਾ ਹੈਗਾ ਵਾ ਮੈਟਰ, ਉਹ ਕਰੀਬ ਕਰੀਬ ਪੁਆਇੰਟ ਏਟ, ਪੁਆਇੰਟ ਸੈਵਨ ਤੱਕ ਪਹੁੰਚ ਚੁੱਕਾ ਆ, ਅਤੇ ਉਮੀਦ ਹੈ ਵੀ ਸਾਲ ਦੋ ਸਾਲ ਅੰਦਰ ਜਿਹੜਾ ਪੁਆਇੰਟ ਵਨ ਨੂੰ ਪਾਰ ਕਰ ਜਾਏਗਾ, ਜਿਹੜਾ ਕਿ ਇੱਕ ਬਹੁਤ ਵਧੀਆ ਮਿੱਟੀ ਦੀ ਸਿਹਤ ਦਾ ਸੂਚਕ ਹੈ। ਸੋ ਇੱਕ ਤਾਂ ਉਹ ਜਿਹੜੀ ਮੈਂ ਗੱਲ ਕਰ ਰਿਹਾ, ਮਿੱਟੀ ਦੀ ਸਿਹਤ ਇਹਦੇ ਨਾਲ ਸੁਧਰਦੀ ਆ, ਕਿਉਂਕਿ ਇਹਦੀ ਜਿਹੜੀ ਅਨਾਜ ਨੇ ਇਹਨਾਂ ਦੇ ਜਿਹੜੇ ਨਾ ਇਹਨਾਂ ਜੜ੍ਹਾਂ ਬਹੁਤ ਲੰਬੀਆਂ ਹੁੰਦੀਆਂ ਨੇ, ਔਰ ਉਹ ਲੰਬੀਆਂ ਜੜ੍ਹਾਂ ਜਿਹੜੀਆਂ ਨੇ ਉਹ ਸਾਡੀ ਮਿੱਟੀ ਦੇ ਅੰਦਰ ਜਿਹੜਾ ਜੈਵਿਕ ਮਾਦਾ ਉਹਦੀ ਪੂਰਤੀ ਕਰਦੀ ਹੈ, ਕਿਉਂਕਿ ਸਾਡੀ ਮਿੱਟੀ ਅੰਦਰ ਜਿਹੜੇ ਸੂਖਮ ਜੀਵ ਨੇ, ਜੀਵਾਣੂ ਨੇ, ਉਹਨਾਂ ਦਾ ਭੋਜਨ ਇਹ ਜੋ ਆਪਣਾ ਪਰਾਲ ਵਗੈਰਾ ਰਹਿੰਦ ਖੂੰਹਦ ਜਿਹੜੀ ਸਾਡੀ ਹੁੰਦੀ ਆ ਫਸਲਾਂ ਦੀ, ਉਹੋ ਹੀ ਹੋਇਆ ਕਰਦੀ ਆ, ਅਤੇ ਉਹਦੇ ਨਾਲ ਸਾਡਾ ਜਿਹੜਾ ਵਾ ਮਿੱਟੀ ਅੰਦਰ ਜਿਹੜਾ ਵਾ ਫਲੋਰਾ ਫੂਨਾ ਜਿਹੜਾ ਵਾ ਉਹ ਵੀ ਵੱਧਦਾ ਆ।
ਮੂਲ ਅਨਾਜਾਂ ਦੀ ਕਾਸ਼ਤ ਕਰਦੇ ਹੋਏ ਧਰਤੀ ਹੇਠਲੇ ਪਾਣੀ ਦੀ ਬੱਚਤ ਵੀ ਹੁੰਦੀ ਹੈ ਅਤੇ ਇਸ ਦੀ ਫਸਲ ਨੂੰ ਜ਼ਿਆਦਾ ਸੰਭਾਲ ਦੀ ਵੀ ਲੋੜ ਨਹੀਂ ਪੈਂਦੀ। ਮੋਟੇ ਅਨਾਜਾਂ ਦੀ ਫਸਲ ਨੂੰ ਜ਼ਿਆਦਾ ਕੀੜੇ ਮਕੌੜੇ ਅਤੇ ਬਿਮਾਰੀਆਂ ਵੀ ਪ੍ਰਭਾਵਿਤ ਨਹੀਂ ਕਰਦੀਆਂ ਅਤੇ ਝਾੜ ਵੀ ਚੰਗਾ ਮਿਲ ਜਾਂਦਾ ਹੈ। ਜੇਕਰ ਇਹਨਾਂ ਮੂਲ ਅਨਾਜਾਂ ਦੀ ਵਧੀਆ ਮੰਡੀਕਰਨ ਹੋ ਜਾਵੇ ਤਾਂ ਕਿਸਾਨਾਂ ਦੀ ਆਮਦਨ ਵੱਧ ਜਾਂਦੀ ਏ। ਕਿਸਾਨ ਮੂਲ ਅਨਾਜਾਂ ਦੀ ਕਾਸ਼ਤ ਸ਼ੁਰੂਆਤ ਵਿੱਚ ਘਰੇਲੂ ਪੱਧਰ 'ਤੇ ਹੀ ਕਰ ਸਕਦਾ ਏ।
ਇਹਨਾਂ ਦੀ ਵਾਢੀ ਤੋਂ ਬਾਅਦ ਤੁਸੀਂ ਇਹਨਾਂ ਨੂੰ ਝਾੜ ਲਓ, ਜਿਵੇਂ ਤੁਸੀਂ ਕਣਕ ਝਾੜਦੇ ਹੋ, ਅਤੇ ਇਹਨਾਂ ਦਾ ਬੀਜ ਥੋ ਮਤਲਬ ਛੱਟਣ ਤੋਂ ਪਹਿਲਾਂ ਉਹਨੂੰ ਥੋੜ੍ਹਾ ਸੁਕਾਉਣਾ ਜ਼ਰੂਰੀ ਹੈ, ਤਾਂ ਜੋ ਜਿਹੜੇ ਹਰੇ ਵਾਲੇ ਨੇ ਉਹ ਉਹ ਅਲੱਗ ਹੋ ਸਕਣ, ਅਤੇ ਹਵਾ ਦੇ ਰੁੱਖ ਬੰਨੀ ਤੁਸੀਂ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਝਾੜ ਸਕਦੇ ਹੋ। ਅਤੇ ਬੀਜ ਤੁਹਾਡਾ ਜਿਹੜਾ ਪ੍ਰੋਸੋ ਮਿਲਟ ਦਾ ਉਹ ਲਾਈਟ ਬਰਾਊਨ ਜਾਂ ਹਰੇ ਭੂਰੇ ਹਲਕੇ ਭੂਰੇ ਰੰਗ ਦਾ ਹੋਊਗਾ ਤੇ ਫੌਕਸਟੇਲ ਦਾ ਮਲ ਬੀਜ, ਜਿਹੜੀ ਕੰਗਣੀ ਹੈ, ਉਹਦਾ ਬੀਜ ਥੋੜ੍ਹਾ ਜਿਹਾ ਡਾਰਕ ਹੋਊਗਾ, ਮਤਲਬ ਡਾਰਕ ਬਰਾਊਨ ਜਾਂ ਗੂੜਾ ਭੂਰਾ ਹੋਊਗਾ। ਤੇ ਜਵਾਰ ਬਾਜਰਾ ਦਾ ਤਾਂ ਤੁਸੀਂ ਦੇਖਿਆ ਹੀ ਹੈ, ਤੁਹਾਨੂੰ ਪਤਾ ਹੀ ਹੈ ਉਹਨਾਂ ਦੇ ਬੀਜ ਦੀ ਪਹਿਚਾਣ। ਤੇ ਰਾਗੀ ਦਾ ਜਿਹੜਾ ਬੀਜ ਹੈ ਉਹ ਲਾਲ ਰੰਗ ਦਾ ਹੁੰਦਾ। ਲਾਲ ਰੰਗ ਦਾ ਹੋਣ ਕਰਕੇ ਉਹਦੀ ਪਛਾਣ ਵੱਖ ਹੀ ਹੋ ਜਾਂਦੀ ਹੈ। ਹੁਣ ਅਸੀਂ ਰਾਗੀ ਤੇ ਕੋਡਾ ਕੋਦਰੇ ਤੇ ਸਾਡਾ ਕੰਮ ਜਾਰੀ ਹੈ। ਮਲਟੀ ਲੋਕੇਸ਼ਨ ਟਰਾਇਲਸ ਅਸੀਂ ਭੇਜੇ ਹੋਏ ਨੇ। ਉਮੀਦ ਕਰਦੇ ਹਾਂ ਕਿ ਅਗਲੇ ਸਾਲ ਤੱਕ ਤੁਹਾਨੂੰ ਇੱਕ ਇੱਕ ਵੈਰਾਈਟੀ ਇਹਨਾਂ ਦੋਨਾਂ ਫਸਲਾਂ ਦੀ ਵੀ ਦੇ ਸਕੀਏ। ਉਹ ਤੋਂ ਬਾਅਦ ਲਿਟਲ ਮਿਲਟ ਅਤੇ ਬਾਰਨਯਾਰਡ ਮਿਲਟ, ਇਹ ਦੋਨੋਂ ਲਾਈਨ 'ਚ ਨੇ। ਫਿਰ ਅਸੀਂ ਹੋਰ ਪੀ ਏ ਯੂ ਨੇ ਇੱਕ ਕੋਸ਼ਿਸ਼ ਕੀਤੀ ਹੈ ਕਿ ਥੋੜ੍ਹੀ ਸ਼ਾਰਟ ਡਿਊਰੇਸ਼ਨ ਕ੍ਰੌਪਸ ਵੀ ਜਿਹੜੀਆਂ ਵੈਰਾਈਟੀਆਂ ਨਿਕਲ ਚੁੱਕੀਆਂ ਉਹਨਾਂ ਦੀ ਹੋਰ, ਜਿਵੇਂ ਰਾਗੀ ਹੈ ਅਤੇ ਕੋਦਰਾ ਹੈ, ਇਹ ਲਗਭਗ ਨੱਬੇ ਤੋਂ ਇੱਕ ਸੌ ਵੀਹ ਦਿਨ ਲੈਂਦੇ ਨੇ ਪੱਕਣ ਲਈ, ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਦੀ ਹੋਰ ਛੋਟੀ ਕਾਸ਼ਤ ਦਾ ਸਮਾਂ, ਅਸੀਂ ਇੱਦਾਂ ਦੀ ਵੈਰਾਈਟੀ ਲੈ ਕੇ ਆਈਏ ਜਿਹੜੀ ਬਿਨਾਂ ਆਰਟੀਫਿਸ਼ਲ ਇਰੀਗੇਸ਼ਨ ਤੋਂ, ਬਿਨਾਂ ਇਰੀਗੇਸ਼ਨ ਤੋਂ ਕੀਤੀ ਜਾ ਸਕੇ, ਸਿਰਫ ਮੀਂਹ ਦੇ ਪਾਣੀ 'ਤੇ ਹੀ ਜਿਹੜੀ ਸਰਵਾਈਵ ਹੋਵੇ। ਮੈਂ ਕਿਸਾਨ ਵੀਰਾਂ ਨੂੰ ਇੱਕ ਮਸ਼ਵਰਾ ਦੇਣਾ ਚਾਹੂੰਗੀ ਕਿ ਜਿਵੇਂ ਕਿ ਅਸੀਂ ਡਿਵੈਲਪ ਕੀਤਾ ਹੈ ਇੱਕ ਪੀ ਏ you millets kit, ਉਹਦੇ 'ਚ ਜਵਾਰ, ਬਾਜਰਾ ਅਤੇ ਪ੍ਰੋਸੋ ਮਿਲਟ ਦੀ ਜਿਹੜੀ ਰਿਲੀਜ਼ਡ ਵੈਰਾਈਟੀਆਂ, ਸਿਫਾਰਿਸ਼ ਕੀਤੀਆਂ ਗਈਆਂ ਵੈਰਾਈਟੀਆਂ ਨੇ, ਉਹਨਾਂ ਦਾ ਥੋੜ੍ਹਾ ਥੋੜ੍ਹਾ ਸੀਡ ਪਾਇਆ। ਤੁਸੀਂ ਉਹ ਮਿਲਟ ਕਿੱਟ ਖਰੀਦ ਸਕਦੇ ਹੋ ਅਤੇ ਉਹ ਆਪਣੇ ਘਰੇਲੂ ਵਰਤੋਂ ਵਾਸਤੇ ਤੁਸੀਂ ਉਹ ਥੋੜ੍ਹੇ ਜਿਹੇ ਰਕਬੇ 'ਚ ਲਾ ਕੇ ਦੇਖ ਸਕਦੇ ਹੋ। ਅਤੇ ਮੈਂ ਇਹ ਜ਼ਰੂਰ ਕਹੂੰਗੀ ਕਿ ਕਿਉਂਕਿ ਅੱਜ ਕੱਲ੍ਹ ਲਾਈਫ ਸਟਾਈਲ ਡਿਜ਼ੀਜ਼ਿਸ ਅਤੇ ਕਾਰਡੀਓਵਾਸਕੂਲਰ ਹੋ ਗਈਆਂ, ਜਿਵੇਂ ਬੀ ਪੀ ਹੋ ਗਿਆ ਜਾਂ ਗਲੂਟਨ ਐਲਰਜੀ ਹੋ ਗਈ, ਇੱਦਾਂ ਦੀਆਂ ਬਿਮਾਰੀਆਂ ਬਹੁਤ ਪ੍ਰਚਲਿਤ ਹੋ ਰਹੀਆਂ ਨੇ ਪੰਜਾਬ 'ਚ, ਕੈਂਸਰ ਹੋ ਗਿਆ, ਅਤੇ ਇਹਦੇ ਲਈ ਜੇ ਤੁਸੀਂ ਮਿਲਟਸ ਦੀ ਵਰਤੋਂ ਕਰੋ ਤਾਂ ਤੁਸੀਂ ਆਪਣੀ ਸਿਹਤ ਬਹੁਤ ਚੰਗੀ ਰੱਖ ਸਕਦੇ ਹੋ। ਇਹ ਜ਼ਰੂਰ ਧਿਆਨ ਰੱਖਣਾ ਕਿ ਇੱਕ ਦਿਨ 'ਚ ਇੱਕ ਵਾਰੀ ਸਿਰਫ ਇੱਕੋ ਤਰ੍ਹਾਂ ਦਾ ਮਿਲਟ ਖਾਣਾ ਜ਼ਰੂਰੀ ਹੈ। ਜੇ ਤੁਸੀਂ ਮਿਕਸ ਕਰਕੇ ਮਿਲਟਸ ਖਾਓਗੇ, ਉਹਨਾਂ ਦੀ ਇਹਨਾਂ ਦੇ ਵਿੱਚ ਕੁਛ ਇਹੋ ਜਿਹੇ ਤੱਤ ਵੀ ਹੁੰਦੇ ਨੇ ਜਿਹੜੇ ਸਾਡੇ ਸਿਹਤ ਲਈ ਠੀਕ ਨਹੀਂ ਹੁੰਦੇ। ਇਹਦੇ ਕਰਕੇ ਸਾਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਮਿਲਟਸ ਨੂੰ ਇਕੱਲਾ ਇਕੱਲਾ ਹੀ ਖਾਈਏ, ਉਹਨਾਂ ਨੂੰ ਮਿਕਸ ਕਰਕੇ ਨਾ ਖਾਈਏ, ਜਿਵੇਂ ਕਿ ਰਾਗੀ ਨੂੰ ਆਟੇ ਦੇ ਵਿੱਚ ਮਿਕਸ ਕਰਕੇ ਜਾਂ ਰਾਗੀ ਦੇ ਆਟੇ ਵਿੱਚ ਅਸੀਂ ਚੀਨਾ ਅਤੇ ਕੰਗਣੀ ਦਾ ਆਟਾ ਮਿਕਸ ਕਰ ਲੈਂਦੇ ਹਾਂ। ਉਹ ਨਾ ਕਰੋ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਹਰੇਕ ਦਾ ਨਿਊਟ੍ਰੀਸ਼ਨਲ ਫੈਕਟਰਸ ਵੀ ਵੱਖ ਨੇ, ਐਂਟੀ ਨਿਊਟ੍ਰੀਸ਼ਨਲ ਫੈਕਟਰਸ ਵੀ ਵੱਖ ਨੇ, ਤਾਂ ਇੱਕ ਦੇ ਐਂਟੀ ਨਿਊਟ੍ਰੀਸ਼ਨਲ ਫੈਕਟਰਸ ਦੂਜੇ ਨਾਲ ਰਲ ਕੇ ਕੋਈ ਨੁਕਸਾਨ ਨਾ ਪਹੁੰਚਾਉਣ, ਇਸ ਕਰਕੇ ਇੱਕ ਦਿਨ 'ਚ ਇੱਕੋ ਹੀ ਤਰ੍ਹਾਂ ਦਾ ਮਿਲਟ ਦਾ ਫੂਡ ਪ੍ਰੋਡਕਟ ਖਾਣਾ ਚਾਹੀਦਾ। ਅਤੇ ਦੂਜੀ ਗੱਲ ਇਹ ਕਿ ਮਿਲਟਸ ਤੁਹਾਡੇ ਡਾਈਜੈਸਟਿਵ ਸਿਸਟਮ 'ਤੇ ਤੁਹਾਨੂੰ ਪੇਟ ਭਰਿਆ ਰਹਿਣ ਦੀ ਫੀਲਿੰਗ ਦਿੰਦੇ ਆ ਜ਼ਿਆਦਾ ਦੇਰ ਤੱਕ। ਇਸ ਕਰਕੇ ਤੁਸੀਂ ਇਹਨਾਂ ਨੂੰ ਸਵੇਰੇ ਖਾਓ ਤਾਂ ਜ਼ਿਆਦਾ ਵਧੀਆ, ਕਿਉਂਕਿ ਸਵੇਰ ਤੋਂ ਫਿਰ ਸ਼ਾਮ ਤੱਕ ਤੁਸੀਂ ਮਿਹਨਤ ਕਰੋਗੇ, ਸਾਰਾ ਉਹ ਤੁਹਾਨੂੰ ਪਚ ਜੂਗਾ, ਤੁਹਾਨੂੰ ਭੁੱਖ ਲੱਗਣ ਦੀ ਵੀ ਚਾਂਸਸ ਘੱਟ ਨੇ। ਜੇ ਰਾਤ ਨੂੰ ਖਾਓਗੇ ਤਾਂ ਤੁਸੀਂ ਐਕਸਰਸਾਈਜ਼ ਨਹੀਂ ਕੀਤੀ ਤਾਂ ਉਹ ਪਚਣ ਦੇ ਚਾਂਸਸ ਬਹੁਤ ਘੱਟ ਨੇ, ਤਾਂ ਤੁਸੀਂ ਹੈਵੀ ਹੈਵੀ ਫੀਲ ਕਰੋਗੇ। ਇੱਕ ਹੋਰ ਗੱਲ ਕਿ ਜਿਹੜਾ ਤੁਸੀਂ ਇਹ ਮਿਲਟਸ ਖਾਂਦੇ ਹੋ, ਇਹਨਾਂ 'ਚ ਗਲੂਟਨ ਨਹੀਂ ਹੈਗਾ। ਗਲੂਟਨ ਅਲਰਜਿਕ ਲੋਕ ਇਹਨਾਂ ਦੀ ਵਰਤੋਂ ਆਪਣੀ ਡੇਲੀ ਡਾਈਟ 'ਚ ਕਰ ਸਕਦੇ ਆ, ਜਿਵੇਂ ਕਿ ਬਿਸਕਿਟਸ ਜਾਂ ਕੁਕੀਜ਼ ਜਾਂ ਫਲੇਕਸ ਇੱਦਾਂ, ਜਾਂ ਇਹਨਾਂ ਦੀ ਰੋਟੀ ਬਣਾ ਕੇ ਵੀ ਯੂਜ਼ ਕਰ ਸਕਦੇ ਆ। ਅਤੇ ਦੂਜਾ ਕਿ ਇਹ ਜਿਹੜੇ ਮਿਲਟਸ ਤੁਹਾਡੇ ਇੰਟੈਸਟਾਈਨਸ 'ਚ ਜਾ ਕੇ ਬਹੁਤ ਹੌਲੀ ਹੌਲੀ ਸ਼ੂਗਰਸ ਰਿਲੀਜ਼ ਕਰਦੇ ਆ, ਜਿਹਦੇ ਕਰਕੇ ਤੁਹਾਡੀ ਬਲੱਡ 'ਚ ਸਪਾਈਕ ਨਹੀਂ ਆਉਂਦੀ, ਜਿਹਦੇ ਕਰਕੇ ਤੁਹਾਡੀ ਬਲੱਡ ਸ਼ੂਗਰ ਵੀ ਕੰਟਰੋਲ ਰਹਿੰਦੀ ਹੈ। ਕਿਸਾਨ ਵੀਰੋ, ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੂੰਗੀ ਕਿ ਅਸੀਂ ਆਪਣੇ ਬੱਚਿਆਂ ਲਈ ਇੱਕ ਚੰਗਾ ਵਾਤਾਵਰਨ ਛੱਡ ਕੇ ਜਾਈਏ, ਜਿਹਦੇ ਲਈ ਸਾਨੂੰ ਕ੍ਰੌਪ ਡਾਈਵਰਸੀਫਿਕੇਸ਼ਨ ਜਾਂ ਵਿਭਿੰਨਤਾ ਦੀ ਬਹੁਤ ਲੋੜ ਹੈ। ਇਹਦੇ ਕਰਕੇ ਇਸ ਲਈ ਮਿਲਟਸ ਜਿਹੜੇ ਨੇ ਉਹ ਬਹੁਤ ਢੁਕਵੇਂ ਬੈਠਦੇ ਨੇ ਅਤੇ ਤੁਸੀਂ ਇਹਨਾਂ ਦੀ ਕਾਸ਼ਤ ਜ਼ਰੂਰ ਕਰੋ।
ਇਹ ਅਨਾਜ ਜਦੋਂ ਆਪਾਂ ਲੈ ਆਵਾਂਗੇ ਤੇ ਸਾਡੇ ਜਿਹੜੇ ਨਾ ਬਹੁਤ ਹੀ ਇਹਦੇ ਨਾਲ ਲਾਭ ਹੋਣ ਵਾਲਾ ਆ, ਫਾਇਦਾ ਹੋਣ ਵਾਲਾ ਆ। ਇੱਕ ਤਾਂ ਸਾਡੀ ਉਹ ਲੋੜਾਂ ਪੂਰੀਆਂ ਹੋਣਗੀਆਂ, ਸਿਹਤਾਂ ਠੀਕ ਹੋਣਗੀਆਂ। ਉਸ ਤੋਂ ਜਿਹੜੀ ਅਗਲੀ ਗੱਲ ਹੈ, ਜਿਹੜਾ ਇੱਕ ਬਹੁਤ ਵੱਡਾ ਇੱਕ ਚੈਲੰਜ ਕਲਾਈਮੇਟ ਚੇਂਜ ਦੀ ਗੱਲ ਅੱਜ ਚੱਲ ਰਹੀ ਆ, ਗਲੋਬਲ ਵਾਰਮਿੰਗ ਦੀ ਗੱਲ ਚੱਲ ਰਹੀ ਆ। ਆਹ ਦੇਖ ਲਓ ਕਿੰਨੇ ਦਿਨ ਮੌਸਮ ਜਿਹੜਾ ਵਾ ਨਾ ਉਹ ਧੁੰਦ ਵਾਲਾ ਸੀਗਾ ਅਤੇ ਜਿਹੜਾ ਵਾ ਨਾ ਉਹ ਬਹੁਤ ਜ਼ਿਆਦਾ ਸਰਦੀ ਮਹਿਸੂਸ ਹੋ ਰਹੀ ਸੀ। ਅੱਜ ਜਿਹੜੀ ਧੁੱਪ ਆ, ਇਹ ਧੁੱਪ ਇੱਦਾਂ ਮਹਿਸੂਸ ਹੋ ਰਹੀ ਹੈ ਜਿੱਦਾਂ ਗਰਮੀਆਂ ਵਿੱਚ ਆਪਾਂ ਧੁੱਪੇ ਬੈਠਦੇ ਹਾਂ। ਇਹ ਗਲੋਬਲ ਵਾਰਮਿੰਗ ਦਾ ਸੂਚਕ ਆ। ਸੋ ਇਹ ਜਿਹੜਾ ਫਸਲਾਂ ਨੇ ਇਹ ਸੋਕਾ ਸਮ ਝੱਲਣ ਦੀ ਸਮਰੱਥਾ ਰੱਖਦੀਆਂ ਨੇ, ਇਸ ਕਰਕੇ ਗਲੋਬਲ ਵਾਰਮਿੰਗ ਦੀ ਵੀ ਜਿਹੜੀ ਹੈ ਨਾ ਇਹਨਾਂ ਫਸਲਾਂ 'ਤੇ ਅਸਰ ਨਹੀਂ ਹੋਣ ਵਾਲਾ। ਇਹ ਸਾਡਾ ਫਿਊਚਰ ਫੂਡ ਆ। ਇਹ ਜਿਹੜਾ ਅਨਾਜ ਆ ਕੋਧਰਾ ਕੰਗਣੀ, ਸਵਾਂਗ ਕੁਟਕੀ, ਹਰੀ ਕੰਗਣੀ, ਇਹ ਮੂਲ ਅਨਾਜ ਜਿਹੜਾ ਕਿ ਇੰਟਰਨੈਸ਼ਨਲ ਈਅਰ ਜਿਹੜਾ ਦੋ ਹਜ਼ਾਰ ਤੇਈ ਜਿਹੜਾ ਵਾ ਇਹ ਯੂ ਐਨ ਵੱਲੋਂ ਜਿਹੜਾ ਵਾ ਉਹ ਮਨਾਇਆ ਜਾ ਰਿਹਾ। ਔਰ ਇਹ ਜਿਹੜਾ ਵਾ ਮਾਨਯੋਗ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨੇ ਜਿਹੜਾ ਵਾ ਨਾ ਇਹਨੂੰ ਜਿਹੜਾ ਵਾ ਉਹ ਪ੍ਰਪੋਜ਼ ਕੀਤਾ ਸੀ ਦੋ ਹਜ਼ਾਰ ਉੱਨੀ 'ਚ, ਜਿਹੜਾ ਇਹ ਹੁਣ ਇਸ ਦੋ ਹਜ਼ਾਰ ਤੇਈ 'ਚ ਮਨਾਇਆ ਜਾ ਰਿਹਾ। ਔਰ ਇਹਦਾ ਜਿਹੜਾ ਵਾ ਨਾ ਬਹੁਤ ਵੱਡੇ ਪੱਧਰ 'ਤੇ ਪ੍ਰਚਾਰ ਵੀ ਹੋ ਰਿਹਾ ਆ। ਔਰ ਇਹਦੀ ਅੱਜ ਜਿਹੜੀ ਆ ਨਾ ਸਾਨੂੰ ਲੋੜ ਆ, ਜਿਹੜਾ ਸਾਡਾ ਇਹ ਫਿਊਚਰ ਫੂਡ ਆ, ਸਾਡਾ ਭਵਿੱਖ ਦਾ ਭੋਜਨ ਆ, ਕਿਉਂਕਿ ਸਾਡੀ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਅਗਰ ਇਸ ਧਰਤੀ 'ਤੇ ਸੁੱਖ ਦਾ ਸਾਹ ਸਾਹ ਲੈ ਪਾਉਣਗੀਆਂ, ਬਿਮਾਰੀਆਂ ਤੋਂ ਜਿਹੜਾ ਵਾ ਛੁਟਕਾਰਾ ਪਾ ਪਾਉਣਗੀਆਂ, ਤਾਂ ਉਹ ਸਿਰਫ ਤੇ ਸਿਰਫ ਇਹ ਅਨਾਜਾਂ ਦੀ ਵਜ੍ਹਾ ਕਰਕੇ, ਇਹਨਾਂ ਅਨਾਜਾਂ ਨੂੰ ਵਰਤਣ ਕਰਕੇ। ਇਹਨਾਂ ਅਨਾਜਾਂ ਦੀ ਆਪਾਂ ਅਗਰ ਬਿਜਾਈ ਦੀ ਸੰਭਾਲ ਦੀ ਗੱਲ ਕਰੀਏ ਤਾਂ ਇਹਨਾਂ ਅਨਾਜਾਂ ਦੀ ਜਿਹੜੀ ਆ ਨਾ ਇਹ ਉਹਨਾਂ ਦੀ ਫਸਲ ਦੀ ਜਿਹੜੀ ਆ ਉਹ ਡਿਊਰੇਸ਼ਨ ਵੀ ਉਹਦੀ ਫਸਲ ਦੀ ਜਿਹੜੀ ਆ ਉਹ ਕਿੰਨਾ ਸਮਾਂ ਖੇਤ ਵਿੱਚ ਰਹਿੰਦੀ ਆ ਬੀਜਣ ਤੋਂ ਪੱਕਣ ਤੱਕ, ਉਹਦੇ ਹਿਸਾਬ ਨਾਲ ਇਹਦੀ ਜਿਹੜੀ ਆ ਸਮਾਂ ਨਿਰਧਾਰਤ ਕੀਤਾ ਜਾਂਦਾ ਆ। ਜਿਹੜਾ ਕੋਧਰਾ ਆ, ਇਹ ਪੰਜ ਮਹੀਨੇ ਦੀ ਫਸਲ ਆ, ਇਹਦੀ ਬਿਜਾਈ ਪੰਦਰਾਂ ਅਪ੍ਰੈਲ ਤੋਂ ਆਪਾਂ ਜਿਹੜਾ ਵਾ ਸ਼ੁਰੂ ਕਰਦੇ ਹਾਂ ਅਤੇ ਇਹ ਕੋਈ ਵੀਹ ਪੱਚੀ ਦਿਨਾਂ ਅੰਦਰ ਅੰਦਰ ਇਹਦੀ ਖੇਤੀ ਜਿਹੜੀ ਆਪਾਂ ਬਿਜਾਈ ਕਰ ਲੈਂਦੇ ਹਾਂ। ਇਸੇ ਤਰ੍ਹਾਂ ਜਿਹੜਾ ਵਾ ਉਹ ਤੁਹਾਡਾ ਕੰਗਣੀ ਆ, ਉਹਦੀ ਵੀ ਅਸੀਂ ਅਪ੍ਰੈਲ ਵਿੱਚ ਬਿਜਾਈ ਕਰਦੇ ਹਾਂ, ਕਿ ਦੇਖਿਆ ਗਿਆ ਵੀ ਅਗਰ ਇਹਦੀ ਕੰਗਣੀ ਦੀ ਬਿਜਾਈ ਲੇਟ ਕੀਤੀ ਜਾਵੇ ਤਾਂ ਝਾੜ ਘੱਟਦਾ ਆ। ਇਸ ਤੋਂ ਇਲਾਵਾ ਜਿਹੜੇ ਸਵਾਂਕ ਅਤੇ ਕੁਟਕੀ ਅਤੇ ਹਰੀ ਕੰਗਣੀ, ਇਹ ਜਿਹੜੇ ਤਿੰਨ ਅਨਾਜ ਨੇ, ਇਹਨਾਂ ਦੀ ਜਿਹੜੀ ਆ ਜਿਹੜੀ ਉਹ ਹੈਗੀ ਆ ਕ੍ਰੌਪ ਡਿਊਰੇਸ਼ਨ ਹੈਗੀ ਆ, ਉਹ ਪਝੱਤਰ ਤੋਂ ਅੱਸੀ ਪਚਾਸੀ ਦਿਨ ਦੀ ਆ। ਅਤੇ ਇਸ ਕਰਕੇ ਇਹਨਾਂ ਜਿਹੜਾ ਅਨਾਜਾਂ ਦੀ ਜਿਹੜੀ ਖੇਤੀ ਆ, ਇਹਨਾਂ ਨੂੰ ਜਿਹੜਾ ਵਾ ਆਪਾਂ ਪੰਦਰਾਂ ਜੂਨ ਦੇ ਅਗਲ ਬਗਲ ਅਸੀਂ ਕਰਦੇ ਹਾਂ, ਕਿਉਂਕਿ ਅਸੀਂ ਇਹਨਾਂ ਫਸਲਾਂ ਦੀ ਬਿਜਾਈ ਉਸ ਹਿਸਾਬ ਨਾਲ ਕਰਨੀ ਹੁੰਦੀ ਆ ਵੀ ਜਿਹੜਾ ਮਾਨਸੂਨ ਦਾ ਜਿਹੜਾ ਸਮਾਂ ਆ, ਉਹਦੇ ਦੌਰਾਨ ਫਸਲ ਜਿਹੜੀ ਇਹ ਤਿਆਰ ਹੋ ਜਾਏ ਅਤੇ ਜਦੋਂ ਇਹਦੀ ਕਟਾਈ ਹੋਵੇ ਉਦੋਂ ਮੌਸਮ ਖੁਸ਼ਕ ਹੋਵੇ। ਅਤੇ ਇਹਦੀ ਜਿਹੜੀ ਬੀਜਣ ਦੀ ਜਿਹੜੀ ਵਿਧੀ ਆ, ਇਹ ਅਲੱਗ ਅਲੱਗ ਫਸਲਾਂ ਦੀ ਅਲੱਗ ਅਲੱਗ ਆ। ਜਿੱਦਾਂ ਕੋਧਰਾ ਆ, ਇਹਦੇ ਅਸੀਂ ਅਲੱਗ ਅਲੱਗ ਤਰੀਕਿਆਂ ਨਾਲ ਬਿਜਾਈ ਕਰਕੇ ਦੇਖੀ ਆ। ਇਹਦੇ ਅਸੀਂ ਪਨੀਰੀ ਬੀਜ ਕੇ ਵੀਹ ਕੁ ਦਿਨ ਦੀ ਪਨੀਰੀ ਜਿਹੜੀ ਖੇਤ ਵਿੱਚ ਲਾਉਂਦੇ ਹਾਂ, ਜਿਹਦੇ ਨਾਲ ਫਸਲ ਜਿਹੜੀ ਹੈ ਨਾ ਬੂਟੇ ਦੇ ਬੂਟਾ ਇੱਕ ਫੁੱਟ, ਲਾਈਨ ਟੂ ਲਾਈਨ ਡੇਢ ਫੁੱਟ ਅਸੀਂ ਇਹਦੀ ਜਿਹੜੀ ਜਿਹੜੀ ਆ ਉਹ ਵਿੱਥ ਰੱਖਦੇ ਹਾਂ। ਔਰ ਇਹਨੂੰ ਜਿਹੜਾ ਵਾ ਹੋਰ ਕਿਸੇ ਕਿਸਮ ਦਾ ਜਿਹੜਾ ਵਾ ਨਾ ਕੋਈ ਬਿਮਾਰੀ ਕੀੜਾ ਨਹੀਂ ਪੈਂਦਾ, ਇਸ ਕਰਕੇ ਇਹਦੀ ਰੱਖ ਰਖਾਅ ਦੀ ਕੋਈ ਜ਼ਿਆਦਾ ਚਿੰਤਾ ਨਹੀਂ ਰਹਿੰਦੀ ਆਪਾਂ ਨੂੰ। ਇਹਦੇ ਸਿਰਫ ਨਦੀਨਾਂ ਦੀ ਸੰਭਾਲ ਦੀ ਲੋੜ ਪੈਂਦੀ ਆ ਵੀ ਇਹ ਆਪਾਂ ਲਾਈਨਾਂ 'ਚ ਬਿਜਾਈ ਕੀਤੀ ਹੁੰਦੀ ਇਸੇ ਕਰਕੇ ਵੀ ਜਿਹੜੀ ਆਪਾਂ ਅਨਾਜ ਆ ਇਹਨਾਂ ਦੀ ਜਿਹੜੀ ਗੋਡੀ ਸਹੀ ਸਮੇਂ ਨਾਲ ਕਰਕੇ ਜਿਹੜਾ ਨਦੀਨਾਂ ਤੋਂ ਮੁਕਤੀ ਪਾ ਲਈਏ। ਇਸ ਤੋਂ ਇਲਾਵਾ ਜਿਹੜੇ ਸਾਡੇ ਕੰਗਣੀ ਆ, ਕੰਗਣੀ ਦੀ ਬਿਜਾਈ ਆਪਾਂ ਸਿੱਧੀ ਕਰਦੇ ਹਾਂ ਅਤੇ ਇਹ ਫੇ ਖੇਤ ਵਿੱਚ ਜਿਹੜਾ ਵੱਤਰ ਆ ਉਹ ਵਧੀਆ ਹੋਣਾ ਚਾਹੀਦਾ ਆ। ਅਤੇ ਜਿਹੜੇ ਇਹਦੇ ਹੈਗੇ ਨੇ ਬੀਜ, ਉਹਨਾਂ ਦੀ ਸੋਧ ਜਿਹੜੀ ਅਸੀਂ ਕਰਦੇ ਹਾਂ, ਇਹਨੂੰ ਕੱਚਾ ਦੁੱਧ ਲੈ ਕੇ ਔਰ ਥੋੜ੍ਹਾ ਵਿੱਚ ਪਾਣੀ ਪਾ ਕੇ ਕੱਚੀ ਲੱਸੀ ਜਿਹਨੂੰ ਬੋਲਦੇ ਆ, ਉਹਨੂੰ ਜਿਹੜਾ ਵਾ ਨਾ ਦਸ ਬਾਰਾਂ ਘੰਟੇ ਭਿਉਂ ਕੇ ਰੱਖਦੇ ਹਾਂ। ਉਸ ਤੋਂ ਬਾਅਦ ਇਹਨੂੰ ਉਹਦੇ 'ਚੋਂ ਕੱਢ ਕੇ ਅਤੇ ਜਿਹੜੀ ਚੁੱਲ੍ਹੇ ਦੀ ਸਵਾਹ ਆ, ਪਾਥੀਆਂ ਦੀ ਸਵਾਹ, ਉਹ ਪਾਥੀਆਂ ਦੀ ਸਵਾਹ ਜਿਹੜੀ ਆ ਉਹ ਦਾਣਿਆਂ ਉੱਤੇ ਮਸਲ ਕੇ ਔਰ ਸਾਵੇਂ ਨੂੰ ਸੁਕਾ ਲਿਆ ਜਾਂਦਾ ਆ। ਬੀਜ ਦੀ ਜਿਹੜੀ ਸੋਧ ਹੋ ਜਾਂਦੀ ਇਹਦੇ ਨਾਲ, ਕਿਉਂਕਿ ਦੁੱਧ ਜਿਹੜਾ ਵਾ ਨਾ ਇਹ ਬਹੁਤ ਵਧੀਆ ਇੱਕ ਜਿਹੜਾ ਵਾ ਨਾ ਫੰਗੀਸਾਈਡ ਹੈ, ਜਿਹਦੇ ਨਾਲ ਕਿਸੇ ਵੀ ਜਿਹੜੀ ਫੰਗਸ ਦੀਆਂ ਬਿਮਾਰੀਆਂ ਉਹ ਰੁਕ ਜਾਂਦੀਆਂ ਨੇ ਅਤੇ ਸਵਾਹ ਜਿਹੜੀ ਮੁੱਢਲੀ ਖੁਰਾਕ ਦੀ ਲੋੜ ਜਿਹੜੀ ਪੂਰੀ ਕਰ ਦਿੰਦੀਆਂ ਨੇ। ਅਤੇ ਇਸ ਤੋਂ ਇਲਾਵਾ ਜਿਹੜਾ ਇਸ ਤੋਂ ਜਦ ਇਹਦੀ ਹੈਗੀ ਆ ਕੰਗਣੀ ਆ, ਇਹਦੀ ਬਿਜਾਈ ਸਿੱਧੀ ਕਰਦੇ ਹਾਂ, ਕੁਟਕੀ, ਹਰੀ ਕੰਗਣੀ ਅਤੇ ਸਵਾਂਗ, ਇਹਦੀ ਬਿਜਾਈ ਵੀ ਆਪਾਂ ਸਿੱਧੀ ਵੀ ਕਰ ਸਕਦੇ ਹਾਂ ਅਤੇ ਪਨੀਰੀ ਲਾ ਕੇ ਵੀ ਕਰ ਸਕਦੇ ਹਾਂ। ਇਹ ਦੋਵੇਂ ਤਰੀਕੇ ਨਾਲ ਹੋ ਸਕਦੀ ਆ। ਅਤੇ ਜਦ ਕਿ ਅਸੀਂ ਹੁਣ ਪਿਛਲੇ ਦੋ ਤਿੰਨ ਸਾਲ ਤੋਂ ਜਿਹੜੀ ਬਿਜਾਈ ਆ, ਜਿਹੜੀ ਝੋਨੇ ਵਾਲੀ ਡਰਿੱਲ ਆ, ਜਿਹਨੂੰ ਆਪਾਂ ਡੀ ਐਸ ਆਰ ਡਰਿੱਲ ਕਹਿੰਦੇ ਹਾਂ, ਉਸ ਡਰਿੱਲ ਦੇ ਨਾਲ ਵੀ ਇਹਦੀ ਬਿਜਾਈ ਕਰਕੇ ਦੇਖੀ ਆ, ਇਹਦੀ ਫਸਲ ਜਿਹੜੀ ਬਹੁਤ ਅੱਛੀ ਉੱਗਦੀ ਆ। ਔਰ ਉਹ ਕਿਉਂਕਿ ਸਾਡਾ ਜਿਹੜਾ ਕਿਸਾਨ ਆ ਉਹ ਹੁਣ ਇਸ ਵੇਲੇ ਜੋ ਸਾਡੇ ਕਿਸਾਨ ਦੀ ਜਿਹੜੀ ਹਾਲਾਤ ਨੇ ਉਹ ਮਸ਼ੀਨੀ ਖੇਤੀ ਵਿੱਚ ਜ਼ਿਆਦਾ ਰੁਚੀ ਰੱਖਦਾ। ਇਸ ਕਰਕੇ ਅਸੀਂ ਜਿਹੜਾ ਹੁਣ ਟਰਾਇਲ ਕਰ ਰਹੇ ਹਾਂ, ਸਾਰੇ ਮਸ਼ੀਨੀ ਖੇਤੀ ਅਨੁਸਾਰ ਕਰ ਰਹੇ ਹਾਂ ਅਤੇ ਇਹਦੇ 'ਚ ਅਸੀਂ ਡਰਿੱਲ ਦੇ ਨਾਲ ਬਿਜਾਈ ਨੂੰ ਜਿਹੜਾ ਵਾ ਨਾ ਉਹ ਪ੍ਰੈਫਰ ਕਰਦੇ ਹਾਂ ਅਤੇ ਕੋਈ ਲਾਈਨਾਂ 'ਚ ਬਿਜਾਈ ਹੋਣ ਕਰਕੇ ਨਦੀਨਾਂ ਦੀ ਸੰਭਾਲ ਸੌਖੀ ਹੋ ਜਾਂਦੀ ਆ। ਇਸ ਤੋਂ ਇਲਾਵਾ ਇਹਦੇ 'ਚ ਜਿੰਨੇ ਵੀ ਅਨਾਜ ਨੇ, ਇਹਨਾਂ ਨੂੰ ਕਿਸੇ ਕਿਸਮ ਦਾ ਕੋਈ ਕੀੜਾ ਜਾਂ ਕੋਈ ਬਿਮਾਰੀ ਨਹੀਂ ਪੈਂਦੀ। ਹਾਂ, ਇਹਨੇ 'ਚ ਇਹਨਾਂ ਵਿੱਚੋਂ ਜਿਹੜਾ ਕੰਗਣੀ, ਸਵਾਂ, ਕੁਟਕੀ, ਹਰੀ ਕੰਗਣੀ, ਇਹ ਚਾਰ ਤਰ੍ਹਾਂ ਦੇ ਅਨਾਜ ਹੈ ਜਿਨ੍ਹਾਂ ਨੂੰ ਜਿਹੜਾ ਵਾ ਉਹ ਪੰਛੀ ਜਿਹੜੇ ਆ ਛੋਟੇ ਛੋਟੇ ਆਉਂਦੇ ਨੇ ਅਤੇ ਉਹ ਵੀ ਬਹੁਤ ਜ਼ਿਆਦਾ ਨੁਕਸਾਨ ਨਹੀਂ ਕਰਦੇ, ਲੇਕਿਨ ਇਹ ਆ ਵੀ ਉਹ ਵੀ ਇੱਕ ਸਾਡੇ ਵਾਸਤੇ ਇੱਕ ਚੰਗੇ ਭਾਗਾਂ ਵਾਲੀ ਗੱਲ ਹੈ ਕਿ ਸਾਡੇ ਖੇਤਾਂ 'ਚ ਕੋਈ ਜਿਹੜਾ ਜੀਵ ਸਾਡੇ ਖੇਤਾਂ 'ਚ ਆਇਆ ਔਰ ਇਹਨਾਂ ਦੀ ਲੋੜ ਆ ਖੇਤੀ ਵਿੱਚ। ਅਤੇ ਇਸ ਤੋਂ ਇਲਾਵਾ ਜਿਹੜੀ ਇਹਨਾਂ ਨੂੰ ਜਿਹੜਾ ਫਸਲ ਦੇ ਵਾਧੇ ਵਾਸਤੇ ਬਹੁਤ ਜ਼ਿਆਦਾ ਕਿਸੇ ਚੀਜ਼ ਦੀ ਲੋੜ ਨਹੀਂ। ਜੇ ਆਪਾਂ ਆਪਣੇ ਜੀ ਫਸਲ ਦੀ ਸੰਭਾਲ ਜਿਹੜੀ ਆ ਇਹ ਗੋਡੀ ਚੰਗੀ ਤਰ੍ਹਾਂ ਕਰ ਲਈਏ ਤਾਂ ਫਸਲ ਚੰਗੀ ਹੋ ਜਾਂਦੀ ਆ। ਅਤੇ ਇਹਦਾ ਜਿਹੜਾ ਵਾ ਸਮਾਂ ਮੈਂ ਜਿਵੇਂ ਆਪ ਜੀ ਨੇ ਦੱਸਿਆ, ਕੋਧਰੇ ਦਾ ਪੰਜ ਮਹੀਨੇ ਦਾ ਆ, ਕੰਗਣੀ ਚਾਰ ਕੁ ਮਹੀਨੇ ਦੀ ਆ, ਅਤੇ ਬਾਕੀ ਜਿਹੜੇ ਫਸਲਾਂ ਨੇ ਕੁਟਕੀ, ਸਵਾਂਗ ਅਤੇ ਹਰੀ ਕੰਗਣੀ, ਇਹ ਪਝੱਤਰ ਤੋਂ ਅੱਸੀ ਪਚਾਸੀ ਦਿਨ ਲੈਂਦੀਆਂ ਨੇ।
ਅੱਜ ਲੋੜ ਹੈ ਪੰਜਾਬ ਵਿੱਚ ਮੂਲ ਅਨਾਜ ਭਾਵ ਮਿਲੱਟਸ ਦੀ ਖੇਤੀ ਕਰਨ ਦੀ। ਦੂਜੀਆਂ ਰਵਾਇਤੀ ਫਸਲਾਂ ਦੇ ਨਾਲ-ਨਾਲ ਮੋਟੇ ਅਨਾਜ ਵਾਲੀਆਂ ਫਸਲਾਂ ਦੀ ਬਿਜਾਈ ਕਰਕੇ ਇਹਨਾਂ ਅਨਾਜਾਂ ਨੂੰ ਆਪਣੀ ਰੋਜ਼ਾਨਾ ਖੁਰਾਕ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਆਪਣੀ ਖੁਰਾਕ ਵਿੱਚ ਥੋੜ੍ਹੀ ਮਾਤਰਾ ਮੂਲ ਅਨਾਜਾਂ ਦੀ ਸ਼ਾਮਲ ਕਰਕੇ ਅਸੀਂ ਵਪਾਰਕ ਪੱਖੋਂ ਮਜ਼ਬੂਤ ਅਤੇ ਸਿਹਤ ਪੱਖੋਂ ਤੰਦਰੁਸਤ ਹੋ ਸਕਦੇ ਹਾਂ। ਇਸ ਲਈ ਮਿਲੱਟਸ ਭਾਵ ਮੂਲ ਅਨਾਜਾਂ ਦੀ ਕਾਸ਼ਤ ਸਾਡੀ ਮੁੱਖ ਜ਼ਰੂਰਤ ਹੈ।